ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? ਉਮੀਦ ਕਰਦਾ ਕਿ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਪੂਰੇ ਘੈਂਟ ਆ। ਲਓ ਵੇ ਮਿੱਤਰੋ, ਕਹਿੰਦੇ ਅੱਜ ਲੱਗੇ ਆਪਣੀ ਕਣਕ ਵਢਾਉਣ। ਫਿਲਹਾਲ ਪਹਿਲਾਂ ਆਟਾ ਚੱਕਿਆ, ਘਰ ਛੱਡ ਕੇ ਆਈਏ, ਸ਼ਾਮ ਦਾ ਹੋ ਗਿਆ ਵੇਲਾ। ਤੇ ਫੇਰ ਚੱਲਦੇ ਆ, ਮਸ਼ੀਨ ਆਈ ਹੋਈ ਆ ਭਾਜੀ ਦੇ, ਤੇ ਉਹਦੀ ਵੱਢਣੀ, ਉਸ ਤੋਂ ਬਾਅਦ ਆਪਣੀ ਵੱਢਣੀ। ਤੇ ਪਹਿਲਾਂ ਜਾ ਕੇ ਪਾਉਂਦੇ ਦੀਆਂ ਪੱਤੀਆਂ ਚੁੱਕ ਕੇ ਲਾਏ ਵਾਲੇ ਦੀਆਂ, ਤੇ ਟਾਲਾ ਟੂਲਾ ਚੱਕੀਏ ਉਹਦਾ, ਤਾਂ ਫੇਰ ਵੱਢਦੇ ਆ। ਚਲੋ, ਥੋੜੀ ਹੁਣ ਵੱਢ ਹੋਣੀ ਆ ਕਿੱਲਾ ਖੰਡ, ਤੇ ਕਿੱਲਾ ਖੰਡ ਫੇਰ ਵੱਢ ਹੋਊਗੀ ਲੇਟ, ਧੁੱਪ ਛੇਤੀ ਆ। ਤੇ ਚਲੋ ਪਹਿਲਾਂ ਵਢਾਈਏ ਤਾਂ ਫੇਰ ਦੇਖਦੇ ਕੀ ਬਣਦਾ। Let's go baby. ਬਈ ਭਾਜੀ ਦੇ ਵੱਢਣ ਤੇ ਆਪਣੀ ਟਰਾਲੀ ਖੜੀ ਕਰ ਦਿੱਤੀ ਆ, ਤੇ ਚਲੋ ਦੇਖਦੇ ਆ ਉਹ ਬੱਚੇ। ਲੋ ਵੀ ਮਿੱਤਰੋ, ਹਨੇਰਾ ਹੋ ਗਿਆ ਤੇ ਉਹ ਲੱਗੀ ਮਸ਼ੀਨ, ਇੰਨਾ ਵੱਢਣਾ ਬਸ। ਤੇ ਇੱਕ ਬੋਗੀ ਪਵਾ ਲਿਆਂਦੀ ਉਧਰੋਂ, ਤੇ ਫੇਰ ਆਪਣੀ ਵਾਰੀ ਇਧਰੋਂ ਵਢਾ ਲਈਏ ਤਾਂ ਫੇਰ ਉਧਰ ਚਲੀਏ। ਲੋ ਵੀ ਮਿੱਤਰੋ, ਕਹਿੰਦੇ ਭਾਜੀ ਦੀ ਵੱਢ ਹੋ ਚੱਲੀ। ਆਹ ਪਾ ਲਈ ਇੱਕ ਬੋਗੀ ਇਧਰੋਂ ਆ ਕੇ ਵੀ। ਆ ਖੜਾ ਝੋਟਾ ਕਹਿੰਦੇ ਆਪਣੇ ਵਾਲਾ 575, ਉਹ ਚੱਲਦੀ ਮਸ਼ੀਨ। ਤੇ ਬਸ ਇੱਕ ਲੱਗਣੇ ਲਾ ਕੇ ਤਾਂ ਆਪਣੀ ਵਾਰੀ ਆ। ਥੋੜੀ ਆ, ਅੱਧੇ ਘੰਟੇ 'ਚ ਵੱਢ ਹੋ ਜਾਣੀ, 15 ਮਿੰਟਾਂ 'ਚ। ਪਰ ਡਿੱਗੀ ਹੋਆ, ਹੋਰ ਕੁਝ ਨਹੀਂ, ਇਸ ਕਰਕੇ ਹੌਲੀ ਵੱਢਣੀ ਪੈਣੀ ਥੋੜੀ ਜਿਹੀ। ਕੋਈ ਚੱਕਰ ਨਹੀਂ, ਵਢਾਈਏ, ਵਢਾ ਕੇ ਤੇ ਅੰਦਰ ਲਾਵਾਂਗੇ ਤਸੱਲੀ ਬਖਸ਼ ਉਹਨੂੰ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਲੈ ਵੇ ਮਿੱਤਰਾ, ਵੱਢ ਹੋ ਚੱਲੀ ਕਹਿੰਦੇ। ਆ ਸ਼ੁਰੂਆਤ ਕਰਤੀ ਕਣਕ ਵਢਾਉਣ ਦੀ। ਦੇਖੋ ਕੀ ਬਣਦਾ, ਕੀ ਨਹੀਂ ਬਣਦਾ, ਕਿੰਨੀ ਨਿਕਲਦੀ ਆ। ਪੰਜ ਕਨਾਲਾਂ ਆ, ਦੇਖੋ ਕੀ ਬਣਦਾ ਹੈਗੀ, ਬਾਕੀ ਠਹਿਰ ਕੇ ਵਢਾਵਾਂਗੇ। ਲਓ ਵੀ ਮਿੱਤਰੋ, ਭਾਜੀ ਦੀ ਵੱਢ ਹੋ ਗਈ ਤੇ ਹੁਣ ਚੱਲੇ ਆਪਣੇ। ਮਸ਼ੀਨ ਆਉਂਦੀ ਆ ਪਿੱਛੇ ਪਿੱਛੇ ਤੇ ਅਸੀਂ ਚੱਲਦੇ ਅੱਗੇ ਅੱਗੇ, ਜਾ ਕੇ ਤੇ ਖੇਤ 'ਚ ਲਾਈਏ ਟਰੈਕਟਰ ਸਾਈਡ ਤੇ, ਤੇ ਬਸ ਭਾਈ ਆ ਜਾਣਗੇ ਮਗਰ ਮਗਰ। ਚਲੋ ਚੱਲਦੇ ਆ ਅੱਗੇ ਤੇ ਵਢਾਈਏ ਕਣਕ। 10 ਮਿੰਟ ਹੀ ਗੇਮ ਆ, ਹੋਰ ਤਾਂ ਕੋਈ ਚੱਕਰ ਨਹੀਂ। ਪਰ ਇਹ ਆ ਵੀ ਚਲੋ ਵੱਢ ਹੋ ਜੂਗੀ, ਕੱਲ੍ਹ ਦਾ ਮੀਂਹ ਲੱਗਿਆ ਆ, ਤੇ ਇਸ ਕਰਕੇ ਦੇਖਿਆ ਹੀ ਆ ਕਣਕ ਯਾਰ, ਤੇ ਇੰਨਾ ਕੰਮ ਸਾਡਾ ਪਿਆ ਆ, ਕਣਕ ਪੱਕ ਵੀ ਗਈ ਆ, ਫਿਰ ਕਾਹਦੀ ਦੇਰ ਕਰਨੀ ਆ, ਮਸ਼ੀਨ ਆਈ ਹੋਆ ਵਢਾ। ਚਲੋ ਚਲੀਏ ਖੇਤ 'ਚ। ਲੋ ਵੀ ਮਿੱਤਰੋ, ਅੱਜ ਹੈਗਾ ਦੂਜਾ ਦਿਨ, ਦੂਜਾ ਨਹੀਂ, ਤੀਜਾ ਚੌਥਾ ਦਿਨ। ਕਣਕ ਉਦਣ ਲੱਗੇ ਸੀ ਰਾਤ ਵੱਢਣ ਤੇ ਵੱਢ ਨਹੀਂ ਹੋਈ, ਇੱਕ ਫੇਰਾ ਲੱਗਾ ਤੇ ਉਹ ਸਲਾਬਾ ਚੜ੍ਹ ਗਿਆ ਤੇ ਉਹ ਵੱਢ ਨਹੀਂ ਹੋਈ। ਤੇ ਹੁਣ ਵੱਢਾਂਗੇ ਅੱਜ ਦੁਪਹਿਰ ਕੁ ਜਿਹੇ ਨੂੰ। ਮਸ਼ੀਨ ਆ ਗਈ ਆ ਆਪਣੇ, ਤੇ ਪਹਿਲਾਂ ਇੱਥੇ ਕਿਸੇ ਦੇ ਵੱਢਦੀ ਪਈ ਆ, ਉਹ ਉਹਨਾਂ ਦੀ ਵੱਢੂਗੀ ਤੇ ਫੇਰ ਜਾਣੀ ਆ ਚਾਚੇ ਕੇ, 4 ਕਿੱਲੇ ਉਹਦੀ ਵੱਢ ਲੂਗੀ, ਫੇਰ ਉਹਦੀ ਇੱਥੇ ਮੇਰੇ ਸਾਡੇ ਲਾਗੇ ਹੈਗੀ, ਇਹ ਵਢਾ ਕੇ ਨਾਲ ਹੀ ਅਸੀਂ ਆਪਣੀ ਵਢਾ ਲਾਂਗੇ। ਤੇ ਦੁਪਹਿਰ ਕੁ ਨੂੰ ਆ ਜਾਣੀ ਵਾਰੀ ਆਪਣੀ। ਫਿਲਹਾਲ ਪਹਿਲਾਂ ਉਹਨਾਂ ਦੀ ਵੱਢ ਹੋਣੀ ਆ। ਤੇ ਆਪਾਂ ਚੱਲੇ ਸੀ ਵੱਟਾਂ ਵੁੱਟਾਂ, ਮੈਂ ਕਿਹਾ ਡਿੱਗੀ ਹੋਆ ਕਣਕ, ਸਾਈਡਾਂ ਦੀਆਂ ਵੱਟਾਂ ਵੁੱਟਾਂ ਵੱਢ ਦਈਏ, ਮੁੜ ਕੇ ਫੇਰ ਨਾਲ ਨਾਲ ਬੰਦਾ ਕਿਹੜਾ ਭੱਜਦਾ ਰਵੇ, ਤਾਂ ਕਰਕੇ। ਤੇ ਫਿਲਹਾਲ ਪਹਿਲਾਂ ਚਲੀਏ, ਵੱਢੀਏ ਵੱਟਾਂ ਵੁੱਟਾਂ, ਤੇ ਫੇਰ ਦੇਖਦੇ ਕੀ ਆ। ਮੌਸਮ ਯਾਰ ਫੇਰ ਖਰਾਬ ਜਿਹਾ ਹੋਣ ਲੱਗ ਪਿਆ, ਚੈੱਕ ਕਰੋ ਮਾੜਾ ਜਿਹਾ।
ਪਤਾ ਨਹੀਂ ਬੜਾ ਡਰਾਉਂਦਾ ਯਾਰ, ਹੁਣ ਫਸਲਾਂ ਪੱਕੀਆਂ ਪਈਆਂ ਤੇ ਵੱਢਣ ਦਾ ਟਾਈਮ ਵੀ ਨਹੀਂ ਦੇਣ ਡਿਆ, ਪਤਾ ਨਹੀਂ ਕੀ ਰਾਜੀ ਆ ਇਹਨੂੰ। ਚਲੋ ਦੇਖੋ ਕੀ ਬਣਦਾ। ਲਾ ਆ ਤਾਂ ਗਈ ਆ ਮਸ਼ੀਨ, ਮਸੀਂ ਲੱਭੀ ਮਸ਼ੀਨ ਵੀ, ਐਤਕੀ ਕਾਲ ਪਿਆ ਸੀ। 4 ਦਿਨ ਹੋ ਗਏ ਮਸ਼ੀਨ ਵਾਲਿਆਂ ਦੇ ਵਾਲੇ ਪਿੱਛੇ ਫਿਰਦਿਆਂ ਨੂੰ। ਜਿੱਤੋਂ ਅੱਡੋਂ ਦਾ ਟੱਕ ਲਵਾਇਆ ਸੀ ਉਹਨੇ ਪਤੰਦਰ ਮੁੜ ਕੇ ਕਹਿੰਦਾ ਮੇਰਾ ਟਾਈਮ ਹੈ ਨਹੀਂ। ਹੁਣ ਹੋਰ ਲਿਆਂਦੀ ਆ, ਉਹ ਤੋਂ ਵਢਾਵਾਂਗੇ। ਚਲੋ ਚੱਲਦੇ ਆ। ਮਤਲਬ ਖੇਤ ਪਹੁੰਚ ਗਏ ਆ। ਉਦਣ ਵੱਢੀ ਸੀ ਥੋੜ੍ਹੀ ਜਿਹੀ ਤੇ ਛੱਡਦੀ ਸੀ ਪਿੱਛੇ, ਤੇ ਇਸ ਕਰਕੇ ਛਡਾਤੀ ਤੇ ਕਣਕ ਸਾਰੀ ਡਿੱਗੀ ਆ। ਇਹਨੂੰ ਦੇਖਦੇ ਆ, ਇਹਦੇ ਤੇ ਦੁਬਾਰਾ ਫੇਰਾ ਲਵਾਵਾਂਗੇ। ਬੱਟਾਂ ਨਾਲੋਂ ਵੱਢ ਲਈ ਤੇ ਇੱਧਰੋਂ ਇਹਨੂੰ ਇੱਧਰ ਨੂੰ ਬੱਟਾਂ ਨਾਲ ਡੰਡਿਆਂ ਨਾਲ ਸੁੱਟ ਲੈਣੀ ਆ ਆਪਾਂ ਐਨ ਚੱਜ ਨਾਲ, ਤਾਂ ਫਿਰ ਵੱਢ ਹੋ ਜੂਗੀ। ਜਿਹੜੀ ਪਿੱਛੋਂ ਰਹਿ ਗਈ ਸੀ ਉਹ ਵੱਢ ਲਈ। ਬਸ ਠੀਕ ਆ, ਚੱਜ ਨਾਲ ਡੰਡੇ ਨਾਲ ਕਰੀ ਜਾ। ਕਰ ਲਈਏ ਤਾਂ ਫਿਰ ਦੇਖਦੇ ਆ, ਮਿਲਦੇ ਆ ਫਿਰ ਤੁਹਾਨੂੰ। ਚੱਲਦੇ ਆ ਉੱਧਰ ਨੂੰ, ਚਾਚੇ ਹੁਣਾਂ ਦੀ ਵੱਢ ਹੋਣੀ, ਉੱਥੇ ਚੱਲਦੇ ਆ ਉੱਧਰ ਨੂੰ ਵੀ। ਰੋਟੀ ਰਾਟੀ ਖਾ ਲਈਏ ਪਹਿਲਾਂ ਜਾ ਕੇ ਘਰੇ। ਉਹ ਵੀ ਮਿੱਤਰੋ ਕਣਕ ਕੁਣਕ ਉੱਧਰੋਂ ਕਰਕੇ ਵੱਢ ਕੇ ਵੱਟਾਂ ਵੁੱਟਾਂ ਤੋਂ ਤੇ ਰੋਟੀ ਰਾਟੀ ਖਾ ਕੇ ਤਾਂ ਹੁਣ ਚੱਲਦੇ ਆ ਜਿੱਥੇ ਮਸ਼ੀਨ ਚੱਲਦੀ ਆ ਉੱਧਰ ਨੂੰ ਜਾ ਕੇ ਦੇਖੀਏ ਵੀ ਕਿੰਨੀ ਵੱਢ ਹੋ ਗਈ ਉਹਦੀ। ਯਾਰ ਮੌਸਮ ਨੇ ਕੰਮ ਖਰਾਬ ਕਰ ਦਿੱਤਾ ਫੇਰ। ਵਧੀਆ ਉਦਾਂ ਹੀ ਕੋਠਾ ਦਾ ਉਹ ਨਹੀਂ ਚੱਲਦਾ। ਕਿੰਨੀ ਵੱਢ ਹੋ ਗਈ, ਕਿੰਨੀ ਰਹਿ ਗਈ ਉਹਦੀ? 4 ਤੇ 4 8 8 ਕਿੱਲੇ ਸੀਗੇ ਮੈਨੂੰ ਲੱਗਦਾ, ਇੱਕ ਪਾਸਾ ਤਾਂ ਨਿਬੇੜਤਾ ਹੋਣਾ। ਚਲੋ ਚੱਲਦੇ ਹਾਂ, ਜਾ ਕੇ ਦੇਖਦੇ ਹਾਂ। ਉਹ ਵੀ ਮਿੱਤਰੋ ਚੱਲ ਪਿਆ ਕੰਮ ਕਹਿੰਦੇ ਇੱਧਰ ਕਿੱਲਾ ਅੜਾਤਾ, 1.5 ਕਿੱਲਾ, ਤੇ ਬਾਰੀ ਹੁਣ ਆਪਣੇ ਆ ਗਈ ਇੱਧਰ 4 ਕਿੱਲੇ। ਇਹ ਚੱਕਾਂਗੇ ਤਾਂ ਫੇਰ ਦੇਖਦੇ ਕੀ ਬਣਦਾ। ਲਓ ਵੀ ਮਿੱਤਰੋ ਚੱਲ ਪਈ ਇੱਧਰ ਕੰਬਾਈਨ ਤੇ ਯਾਰ ਹੁਣੀ ਟਰੈਕਟਰ ਤੇ ਆ ਤੇ ਸਾਹਿਲ ਉਧਰ ਕੰਬਾਈਨ ਤੇ ਬੈਠਾ। ਤੇ ਚਲੋ ਇੱਧਰੋਂ ਵੱਢਣੀ ਆ 4 ਕਿੱਲੇ ਇਹ ਇੱਕ ਤੇ 2 4 2 8, 8 ਕਿੱਲੇ ਇਹ ਤੇ ਕਿੱਲਾ ਉਹ, 9 ਕਿੱਲੇ ਵੱਢ ਕੇ ਤਾਂ ਫੇਰ ਆਪਣੀ ਵਾਰੀ ਆ ਜਾਣੀ ਆ। ਤੇ ਟਾਈਮ ਮੇਰੇ ਹਿਸਾਬ ਨਾਲ ਕਿੰਨਾ ਵੱਜ ਗਏ? 10 ਵੱਜ ਗਏ। 11, 11:30, 12 ਵਜੇ ਤੱਕ ਇਹ ਵੱਢ ਹੋ ਜੂਗੀ। 2, 3, 3:30, 4 ਵਜੇ ਤੱਕ ਆਪਣੀ ਵਾਰੀ ਆ ਜਾਣੀ ਆ। ਵੀ ਟਾਈਮ ਨਾਲ ਵੱਢ ਹੋ ਜਾਵੇ ਯਾਰ, ਗਿੱਲੀ ਡਿੱਗ ਜਾਂਦੀ ਕਰਕੇ ਨਾ ਫਿਰ ਉਹਦਾ ਫੇਰ ਨਾ ਸਿਆਪਾ ਪੈ ਜਾਵੇ, ਵਿੱਚ ਰਹਿ ਜਾਵੇ। ਕੋਈ ਨਹੀਂ, ਕੋਸ਼ਿਸ਼ ਕਰਾਂਗੇ ਜ਼ਰੂਰ। ਨੰਬਰ ਪਾਤੇ ਆ ਹੁਣ, ਕੰਬਾਈਨ ਵਾਲਾ ਅੱਜ ਹੀ ਆਇਆ ਸੀ ਆਪਣੇ ਕੋਲ, ਉਹਨੂੰ ਨੰਬਰ ਪਾਤੇ ਆ ਵੀ ਭਾਈ ਇੱਦਾਂ ਇੱਦਾਂ ਵੱਢ ਦੇ, ਤੇ ਦੇਖੋ ਕੀ ਬਣਦਾ। ਚਲੋ ਚੱਲਦੇ ਆ ਫਿਲਹਾਲ, ਬਣਾਈਏ, ਦੇਖਦੇ ਕੀ ਕਰਦੇ ਆ, ਵਢਾਈਏ ਕਣਕ। ਬੱਦਲ ਹੋਣ ਲੱਗ ਪਿਆ, ਹੋਰ ਕੋਈ ਚੱਕਰ ਨਹੀਂ ਯਾਰ, ਆਹ ਬਹੁਤ ਬੱਦਲ ਡਰਾਉਂਦਾ, ਹੋਰ ਕੋਈ ਚੱਕਰ ਨਹੀਂ। ਖੜੀਆਂ ਫਸਲਾਂ ਬਾਬਾ ਰਹਿਣ ਦੇ ਹਲੇ, ਦੇ ਦੇ ਲੋਕਾਂ ਨੂੰ ਵੱਢਣ, ਤੂੜੀ ਤਾੜੀ ਬਣਾਉਣ ਦੇ। ਤੇ ਚਲੋ ਦੇਖਦੇ ਕੀ ਕਰਨਾ।
ਲਓ ਵੀ ਮਿੱਤਰੋ, ਇੱਕ ਬੋਗੀ ਪੈ ਗਈ ਤੇ ਉਧਰ ਲੱਗੇ ਆ ਕੱਢਣ ਵੱਢਣ, ਤੇ ਛੱਟਾਂ ਜੀਆਂ ਦਾ ਵੀ ਚਾਂਸ ਬਣਦਾ ਪਿਆ ਯਾਰ। ਵੱਢ ਹੋ ਜਾਵੇ ਫਟਾਫਟ, ਨਾ ਹੀ ਪਵੇ ਤਾਂ ਵਧੀਆ ਗੱਲ ਆ। ਇਹਨੇ ਦੁਖੀ ਕਰਨਾ ਯਾਰ, ਕੀ ਫਾਇਦਾ। ਆਇਓ ਰੱਬਾ, ਅੱਗੇ ਵੀ ਰਹਿ ਗਈ ਸੀ ਤੇ ਹੁਣ ਨਾ ਰਹਿ ਜਾ ਕਿਤੇ। ਬਾਬਾ, ਕੀ ਕਰਦਾ ਪਿਆ ਏ? ਚਲੋ ਦੇਖੀ ਜਾਊ ਜੋ ਬਣਦਾ। ਇੱਕ ਪਾਸਾ ਤਾਂ ਵੱਢ ਹੋਵੇ ਪਹਿਲੇ। ਚੱਕਰ ਇਹ ਆ ਨਾ ਵੀ ਹੁਣ ਉਧਰ ਟਾਕਾ ਹੈਗਾ ਨੀਗਾ ਤੇ ਇੱਧਰ ਟਾਕਾ ਹੈਗਾ ਆ, ਤੇ ਹੁਣ ਇਹਨੇ ਮਸ਼ੀਨ ਵਾਲਾ ਵੀ ਪੱਟ ਪੱਟ ਕੇ ਵਾਪਸੀ ਇੱਧਰ ਆਊ, ਉੱਧਰ ਜਾਊ। ਉਹ ਵੀ ਇਹੀ ਕਹਿੰਦਾ ਵੀ ਭਾਜੀ ਯਾਰ ਮੈਂ ਹੁਣ ਪੱਟਣੀ ਕਿੱਧਰ ਨੂੰ ਆ, ਤਾਂ ਕਰਕੇ ਆ ਥੋੜਾ ਜਿਹਾ, ਨਹੀਂ ਤਾਂ ਫੇਰ ਸਵੇਰੇ ਸੀ ਉਸ ਨਾਲ ਸਵੇਰੇ ਉਦਾਂ ਸਲਾਬ ਹੋਣੀ ਸੀਗੀ, ਤਾਂ ਕਰਕੇ, ਨਹੀਂ ਤਾਂ ਉਧਰੋਂ ਵਢਾ ਕੇ ਇੱਧਰ ਆਉਣਾ ਸੀਗਾ। ਚਲੋ ਦੇਖੀ ਜਾਊ ਜੋ ਬਣਦਾ, ਸਾਰਿਆਂ ਦੇ ਨਾਲ ਹੀ ਆ। ਚੱਕ ਤੋਂ ਇੰਨਾ ਚੱਕ ਦਾ ਕੰਮ ਅੱਧਾ ਹੀ ਹੁੰਦਾ ਹੁੰਦਾ, ਚੱਕ ਦਿੱਤਾ ਤੇ ਉੱਤੋਂ ਰਹਿ ਗਿਆ 2 ਕਿੱਲੇ, ਬਸ ਨਿਬੜ ਚੱਲਾ ਕੰਮ। ਲੋ ਵੀ ਮਿੱਤਰੋ, ਫਾਈਨਲੀ ਕਹਿੰਦੇ ਵਾਰੀ ਆਈ ਗਈ ਆਪਣੀ। ਬੜੀ ਦੌੜ ਭਜਾਈ ਲੱਗੀ ਯਾਰ। ਕੋਈ ਨਹੀਂ, ਕਰਦੇ ਗੱਲ ਬਾਅਦ ਚੋਂ ਕੀ ਹੋਇਆ ਕੀ ਨਹੀਂ ਹੋਇਆ। ਪਹਿਲਾਂ ਕਣਕ ਵਢਾ ਲਈਏ। ਡਿੱਗੀ ਕਰਕੇ ਯਾਰ ਪਿੱਛੇ ਪਿੱਛੇ ਪਰਾਤ ਦੇ ਕੁਰਨਾ ਪੈਂਦਾ ਵੀ ਕਿਤੇ ਰਹਿ ਵੀ ਨਾ ਜਾਵੇ ਮੋੜ ਜੇ ਦੇ ਉੱਤੇ। ਤੇ ਕਰਦੇ ਕਰਾਉਂਦੇ ਫੇਰ ਵੀ 6 ਵੱਜ ਗਏ ਜੀ, ਤੇ ਹੁਣ ਆਈ ਆ ਮਸ਼ੀਨ। ਚਲੋ ਵੱਢ ਹੋ ਗਈ, ਕਿਰਪਾ ਮਾਲਕ ਦੀ, ਜੋ ਕਰਦਾ ਸਹੀ ਕਰਦਾ। ਚਲੋ ਕਰਦੇ ਆ, ਵਢਾ ਲਈਏ ਪਹਿਲਾਂ, ਫੇਰ ਦੇਖਦੇ ਆ ਜੀ। ਫਾਈਨਲੀ ਵੱਢ ਹੋ ਗਈ, ਹਨੇਰੇ ਵੱਢ ਹੋਈ ਜਾਂ ਜਿੱਦਾਂ ਵੀ ਹੈ ਵੱਢ ਹੋ ਗਈ, ਟਾਈਮ ਨਾਲ ਵੱਢ ਹੋ ਗਈ, ਸ਼ੁਕਰ ਆ ਕਿਰਪਾ ਬਾਬੇ ਦੀ, ਵੱਢ ਹੋ ਗਈ, ਜਿੰਨੀ ਹੋ ਗਈ ਹੋ ਗਈ, ਦੇਖੀ ਜਾਊ ਹੁਣ। ਚਲੋ ਕਰਦੇ ਆ, ਥੋੜੀ ਜਿਹੀ ਸੀਗੀ ਵਢਾ ਲਈ, ਨਿਬੜ ਗਿਆ ਕੰਮ। ਲੋ ਵੀ ਮਿੱਤਰੋ, ਪਾ ਕੇ ਚੱਲਦੇ ਮੰਡੀ ਵੱਲ ਨੂੰ ਤੇ ਚੱਲਦੇ ਆ ਮੰਡੀ। ਰਾਤ ਨੂੰ ਟਾਈਮ ਤੋਂ ਰਾਤ ਤੇ ਆ ਕੰਮ ਚੱਲਦੇ ਆ ਮੰਡੀ, ਕਰਾਈਏ ਖਾਲੀ ਜਾ ਕੇ ਕਿੰਨੀ ਬਣਦੀ ਆ ਕਿੰਨੀ ਨਹੀਂ। ਤੇ ਲੱਗਾ ਸੜਕ ਬਣ ਬਣ ਲੱਗੀ ਕਹਿੰਦੇ ਆਪਣੇ ਪਿੰਡ ਵਾਲੀ। ਵਾਹ, ਕਿਆ ਹੀ ਬਾਤਾਂ ਨੇ। ਲੁੱਕ ਜੀ ਪਾਉਂਦੇ ਆ ਕਹਿੰਦੇ, ਦੇਖੋ ਬਣ ਜਾਣੀ ਮੰਡੀ ਵਾਲੀ ਸੜਕ, ਬਣ ਜਾਵੇ ਤਾਂ ਵਧੀਆ ਗੱਲ ਆ ਯਾਰ, ਨਹੀਂ ਤਾਂ ਟੁਚਕ ਟੁਚਕ ਕਰਦੇ ਆਉਣਾ ਪੈਂਦਾ। ਚਲੋ ਚਲੀਏ ਫਿਲਹਾਲ ਮੰਡੀ ਦਾ, ਮੰਡੀ ਜਾ ਕੇ ਦੇਖਦੇ ਕਿੰਨੀ ਹੁੰਦੀ ਤਾਂ ਫੇਰ ਚੱਲਦੇ ਆ ਘਰਾਂ ਨੂੰ। ਤੋਲਦੇ ਨਹੀਂ ਤੋਲਦੇ ਇਹ ਤਾਂ ਹੁਣ ਮੰਡੀ ਜਾ ਕੇ ਪਤਾ ਲੱਗੂਗੀ। ਉਦਾਂ ਤਾਂ ਕੱਲ ਕਹਿੰਦਾ ਸੀ ਲੈ ਆਈ ਤੋਲ ਦਊਂਗਾ, ਹੁਣ ਪਤਾ ਨਹੀਂ, ਜਾ ਕੇ ਪਤਾ ਲੱਗੂਗਾ ਕੀ ਬਣਦਾ। ਲੋ ਵੀ ਮਿੱਤਰੋ, ਕਹਿੰਦੇ ਪੱਖਾ ਲੱਗ ਗਿਆ ਤੇ ਦੇਖੋ ਨਾਲ ਹੀ ਤੋਲਦੇ ਆ ਕਿ ਨਹੀਂ ਤੋਲਦੇ। ਹੁਣ ਹੈਗੀ ਤਾਂ ਤੋਲਣ ਵਾਲੀ ਆ, ਕਹਿੰਦੇ ਤੋਲ ਦਿੰਦੇ ਆ, ਬਾਕੀ ਪਤਾ ਕੋਈ ਨਹੀਂ, ਇਹਨਾਂ ਦੇ ਮੂਡ ਤੇ ਡਿਪੈਂਡ ਕਰਦਾ ਕੀ ਕਰਨਾ ਕੀ ਨਹੀਂ ਕਰਨਾ। ਦਾਣਾ ਤਾਂ ਸਾਫ਼ ਨਿਕਲਣ ਡਿਆ ਵਧੀਆ। ਚਲੋ ਲੋ ਵੀ ਮਿੱਤਰੋ, ਅੱਧੀ ਪਛੱਧੀ ਤਾਂ ਹੋ ਗਿਆ, ਪੱਖਾ ਲੱਗ ਗਿਆ, ਇੱਧਰ ਆ ਹੋ ਗਈ। ਤੇ ਚਲੋ ਦੇਖਦੇ ਆ ਹੁਣ ਤੋਲਦੇ ਮਗਰ ਕਿ ਨਹੀਂ ਤੋਲਦੇ।
ਲਓ ਵੀ ਮਿੱਤਰੋ, ਚਲਾ ਕੇ ਤੇ ਚੱਲੇ ਘਰਾਂ ਨੂੰ। ਚਲੀਏ ਘਰ ਜਾ ਕੇ ਤੇ ਹੁਣ ਉਧਰਲੀ ਦੇਖਦੇ ਆ ਤੇ ਵਢਾ ਲਈਏ, ਬੰਦਾ ਕਰਦੇ ਆ, ਪੱਲੀ ਪੁੱਲੀ ਲੈ ਕੇ ਜਾਂਦੇ ਆ ਨਾਲ। 2 ਕਨਾਲਾਂ ਸਕੂਟਰ ਤੇ ਜਾਵਾਂਗੇ, ਪੱਲੀ ਪੁੱਲੀ ਕਰਦੇ ਆ ਨਾਲ ਤੇ ਉਹ ਆ ਕੇ ਉਧਰੋਂ ਪੱਲੀ ਦੇ ਪਵਾ ਲਾਂਗੇ, ਤੇ ਫੋਨ ਕਰ ਦੂੰਗਾ ਕਿ ਇਹਨੂੰ ਆਪੇ ਟਰੈਕਟਰ ਤੇ ਟਰਾਲੀ ਲੈ ਆਊਗਾ ਮਗਰ। ਤੇ ਚੱਲਦੇ ਆ ਘਰ, ਚੱਲੀਏ ਜਾ ਕੇ ਦੇਖੀਏ ਕੀ ਬਣਦਾ ਕੀ ਨਹੀਂ ਬਣਦਾ। ਰੋਟੀ ਰਾਟੀ ਖਾਈਏ, ਜਾ ਕੇ ਕੀ ਕਰਨਾ।